ਪੰਜਾਬ ਦੇ ਵਿੱਚ ਜੋ ਰਲ ਕੇ ਖੇਡ ਰਹੇ ਆ ਕਾਂਗਰਸ ਤੇ ਆਮ ਆਦਮੀ ਪਾਰਟੀ। ਲੁਧਿਆਣੇ 'ਚ ਵੀ ਮੇਅਰ ਬਣਵਾਇਆ, ਉਹਨਾਂ ਨੂੰ ਕਾਉਂਸਲਰ ਦਿੱਤੇ ਆਮ ਆਦਮੀ ਨੂੰ। ਜਲੰਧਰ 'ਚ ਵੀ ਆਮ ਆਦਮੀ ਦਾ ਮੇਅਰ ਬਣਾਇਆ, ਪਟਿਆਲੇ 'ਚ ਵੀ ਬਣਾਇਆ। ਇੱਕ ਵੀ ਜਗ੍ਹਾ ਪਟਿਆਲੇ ਕੀ ਕੁਛ ਨਹੀਂ ਹੋਇਆ, ਇੱਕ ਜਗ੍ਹਾ ਕਾਂਗਰਸ ਨੇ ਵਿਰੋਧ ਕੀਤਾ, ਇੱਕ ਜਗ੍ਹਾ ਇਹਨਾਂ ਦਾ ਪ੍ਰਧਾਨ ਵਿਰੋਧ ਕਰਨ ਗਿਆ, ਇੱਕ ਦਿਨ ਇਹਨਾਂ ਦਾ ਸੀਐਲਪੀ ਲੀਡਰ ਵਿਰੋਧ ਕਰਨ ਗਿਆ। ਰਲ ਕੇ ਪਟਿਆਲੇ ਵੀ ਉਹਨਾਂ ਨੂੰ ਬੰਦੇ ਦਿੱਤੇ, ਲੁਧਿਆਣੇ ਵੀ ਬੰਦੇ ਦਿੱਤੇ, ਜਲੰਧਰ ਵੀ ਬੰਦੇ ਦਿੱਤੇ। ਤੇ ਹੁਣ ਹਾਲਾਤ ਦੇਖੋ, ਕੱਲ ਕੀ ਪ੍ਰਧਾਨ ਕਾਂਗਰਸ ਦਾ ਕਹਿੰਦਾ ਵੀ ਮੈਂ ਕਿਸ ਚ ਆਪਣੇ ਕਾਉਂਸਲਰਾਂ ਨੂੰ ਲੈ ਕੇ ਗਏ ਆ, ਬੱਸ 'ਚ ਬਿਠਾ ਕੇ। ਮੈਂ ਉਹਨਾਂ ਨੂੰ ਕਿਹਾ ਵੀ ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਭੇਜ ਦਿਓ ਸੀਪੀ ਸਾਹਿਬ, ਬੱਸ ਦੇ ਵਿੱਚ ਅਸੀਂ ਸਾਰੇ ਕਾਉਂਸਲਰ ਨੇ ਜਿਹੜੇ ਉਹ ਬਿਠਾ ਕੇ ਲੈ ਕੇ ਆਵਾਂਗੇ ਤੇ ਅਸੀਂ ਉਹਨਾਂ ਨੂੰ ਜਿੱਥੇ ਵੋਟ ਪੈਣੀ ਸੀ ਉੱਥੇ ਲੈ ਕੇ ਜਾਵਾਂਗੇ। ਇਹ ਸੀਐਲਪੀ ਲੀਡਰ ਬਾਜਵਾ ਸਾਹਿਬ ਤੇ ਵੜਿੰਗ ਸਾਹਿਬ ਦੇ ਬਿਆਨ ਨੇ ਵੀ ਸਾਨੂੰ ਉਸ ਬੱਸ ਦੇ ਬਾਰੇ ਕਿਹਾ ਗਿਆ, ਅਸੀਂ ਉਸ ਬੱਸ ਨੂੰ ਕਿਹਾ ਭੇਜ ਦਿਓ, ਅਸੀਂ ਬੱਸ 'ਚ ਬਹਿ ਕੇ ਆ ਗਏ। ਇਹ ਬੱਸ ਇਹ ਬੱਸ ਬੱਸ ਖੇਲਣਾ, ਇਹ ਉਹੀ ਬੱਸ ਤਾਂ ਨਹੀਂ ਗੀ ਜਿਹੜੀ ਭਗਵੰਤ ਮਾਨ ਸਾਹਿਬ ਨੇ ਉਹ ਖਾਸ ਤੌਰ ਤੇ RAJA WARING ਨੂੰ ਡਰਾਉਣ ਖਾਤਰ ਰੱਖੀ ਹੋਈ ਆ। ਜਿਹੜੀ ਬੱਸ ਦੀ ਗੱਲ ਬਾਡੀਆਂ ਦੀ ਉਹ ਵਿਧਾਨ ਸਭਾ 'ਚ ਕਰਦੇ ਆ, ਬਾਰ-ਬਾਰ ਕਰਦੇ ਆ, ਤੇ ਉਹੀ ਬੱਸ ਕਿਉਂ ਇੱਕ ਪੁਲਿਸ ਕਮਿਸ਼ਨਰ ਦੇ, ਇੱਕ ਆਮ ਆਦਮੀ ਦੀ ਸਰਕਾਰ ਦੇ ਕਹਿਣ ਤੇ ਉਹ ਬੱਸ ਤੁਸੀਂ ਮੰਨੀ ਉਸ ਗੱਲ ਨੂੰ, ਤੇ ਉਸ ਬੱਸ 'ਚ ਸਾਰੇ ਬੰਦੇ ਆਪਣੇ ਬਿਠਾ ਕੇ ਤੁਸੀਂ ਉਹਨਾਂ ਨੂੰ ਲੇਟ ਕੀਤਾ। ਇਹ ਸ਼ਰੇਆਮ ਪਤਾ ਲੱਗਦਾ ਵੀ RAJA WARING ਸਾਹਿਬ, ਕਾਂਗਰਸ ਪਾਰਟੀ, ਸਾਰੇ ਕੌਂਸਲਰਾਂ ਕਾਂਗਰਸ ਨਾਲ ਧੋਖਾ ਕਰਕੇ ਉਸ ਬੱਸ 'ਚ, ਬੱਸ ਵੀ ਉਹਨਾਂ ਨੇ ਉਹੀ ਭੇਜੀ ਜਿਹਦੇ ਵਿੱਚ ਬੱਸ ਬਾਡੀਆਂ ਦਾ ਰੌਲਾ ਏ, ਜਿਹਦੇ ਵਿੱਚ ਉਹ ਸੱਤ ਸੌ ਕਰੋੜ ਦਾ ਸਕੈਂਡਲ ਆ। ਦੇਖੋ ਸਹੀ ਵੀ ਡਰ ਕੀ ਚੀਜ਼ ਹੁੰਦੀ ਆ, ਦਹਿਸ਼ਤ ਕੀ ਚੀਜ਼ ਹੁੰਦੀ ਆ। ਸ਼ਰੇਆਮ ਸਾਰੀ ਕਾਂਗਰਸ ਇੱਕ ਬੱਸ 'ਚ, ਉਹੀ ਬੱਸ ਬਾਡੀ ਵਾਲੀ ਸਕੈਂਡਲ 'ਚ ਸਰਕਾਰ ਨੇ ਉਹ ਦਿਖਾਉਣ ਕੇ ਭੇਜੀ ਵੀ ਰਾਜਾ ਸਾਹਿਬ ਆ ਬੱਸ ਆ ਤੁਹਾਡੀ, ਜਿਹੜੀਆਂ ਬਾਡੀਆਂ ਦਾ ਸਕੈਂਡਲ ਆ, ਉਸੇ ਬੱਸ 'ਚ ਦੇਖੋ ਕਾਉਂਸਲਰ ਬਿਠਾ ਕੇ ਕਾਂਗਰਸ ਨੇ ਲੈ ਕੇ ਆਂਦੇ ਤੇ ਤੋਹਫੇ ਵਿੱਚ ਸਾਰੇ ਕਾਉਂਸਲਰ ਆ ਜਿਹੜੇ ਆਮ ਆਦਮੀ ਨੂੰ ਦਿੱਤੇ। ਇਹ ਗੱਲ ਸਪਸ਼ਟ ਕਰਨੀ ਪਊਗੀ ਕਾਂਗਰਸ ਪਾਰਟੀ ਨੂੰ ਵੀ ਕਿਉਂ ਹਾਈ ਕਮਾਂਡ ਨੂੰ ਪੁੱਛਣਾ ਚਾਹੁੰਦਾ, ਕਿਉਂ ਤੁਹਾਡੇ ਸੀਐਲਪੀ ਲੀਡਰ ਤੇ ਤੁਹਾਡੇ ਪ੍ਰਧਾਨ ਉਹੀ ਬੱਸਾਂ ਦੇ ਵਿੱਚ ਸਰਕਾਰ ਦੀ ਭੇਜੀ ਹੋਈ ਬੱਸ 'ਚ ਕਿਵੇਂ ਤੁਸੀਂ ਲੈ ਕੇ ਆ ਸਕਦੇ ਹੋ ਜੀ? ਤੁਸੀਂ ਬਾਅਦ ਚ ਕਹਿੰਦੇ ਹੋ ਅਸੀਂ ਵਿਸ਼ਵਾਸ ਨਹੀਂ ਕਰਦੇ, ਸਾਡਾ ਰੌਲਾ ਹੈ, ਧਰਨੇ ਦਿੰਦੇ ਹੋ। ਪਹਿਲਾਂ ਉਹਨਾਂ ਦੀ ਬੱਸ 'ਚ ਬੈਠ ਕੇ ਤੁਸੀਂ ਕਿਉਂ ਆਏ ਜੀ? ਤੇ ਉਹਨਾਂ ਨੇ ਤੁਹਾਨੂੰ, ਜੋ ਮੈਨੂੰ ਪਤਾ ਲੱਗਿਆ, ਬਿਲਕੁਲ ਡੀਲ ਹੋਈ, ਇਹ ਗੱਲ ਕਹੀ ਵੀ ਤੁਹਾਡਾ ਸਕੈਂਡਲ ਆ ਜਿਹੜਾ ਨਹੀਂ ਅਸੀਂ ਬਾਹਰ ਉਹ 'ਚ ਅੱਗੇ ਪਰਸਿਊ ਕਰਾਂਗੇ, ਅੱਗੇ ਉਹਨੂੰ ਵਧਾਵਾਂਗੇ। ਉਹ ਬੱਸ ਨਿਸ਼ਾਨੀ ਭੇਜੀ ਤੇ ਉਸ ਬੱਸ 'ਚ ਡਰਦੇ ਸਾਰਿਆਂ ਨੂੰ ਬਿਠਾ ਕੇ ਇਹ ਦੋਨੋਂ ਲੀਡਰ ਲੈ ਕੇ ਆਏ ਤੇ ਸੌਦਾ ਕਰਕੇ ਵੀ ਸਾਨੂੰ ਬਖਸ਼ ਦਿਓ, ਸਾਨੂੰ ਰਹਿਣ ਦਿਓ, ਤੇ ਸਾ ਜਿਹੜਾ ਮੇਅਰ ਆ ਉਹ ਉੱਥੇ ਕਾਂਗਰਸ ਪਾਰਟੀ ਨੇ ਆਮ ਆਦਮੀ ਦਾ ਬਣਾਇਆ। ਇਹ ਬਹੁਤ ਬੜੀ ਗੱਲ ਜਿਹੜੀ ਘਟਨਾਕ੍ਰਮ ਆ ਜਿਹੜਾ ਕੱਲ ਹੋਇਆ।
ਬੜਾ ਦੁੱਖ ਹੁੰਦਾ, ਤਕਲੀਫ ਹੁੰਦੀ ਆ ਤਾਂ ਆਈਦਾ ਬਈ ਅੱਜ ਗਵਰਨਮੈਂਟ ਸਕੂਲ ਕਦਵਈ ਨਗਰ, ਫੇਰ ਸੁਣ ਲਓ, ਗਵਰਨਮੈਂਟ ਸਕੂਲ ਕਦਵਈ ਨਗਰ ਸੂਫੀਆਂ ਚੌਂਕ, ਆਪਾਂ ਉੱਥੇ ਖੜੇ ਆ ਤੇ ਆਹ ਤਾਲੇ ਆ ਜਿਹੜੇ, ਆ ਕਰੋੜਾਂ ਦੀ ਇਮਾਰਤ ਬਣੀ ਆ, ਕਰੋੜਾਂ ਦੀ ਇਮਾਰਤ। ਸਾਡੇ ਵੇਲੇ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ, ਇਹ ਸਾਰੀਆਂ ਕੋਸ਼ਿਸ਼ਾਂ ਕਰਕੇ ਇਸ ਇਲਾਕੇ 'ਚ ਕੋਈ ਵੀ ਸਕੂਲ ਨਹੀਂ ਸੀ, ਆਮ ਲੋਕਾਂ ਲਈ ਸਕੂਲ ਲੈ ਕੇ ਆਉਂਦਾ। ਤੇ ਇਹਦੀ ਜਿਹੜੀ ਡੈਡਲਾਈਨ ਸੀ ਐਡਮਿਸ਼ਨ, ਅਪ੍ਰੈਲ ਦੋ ਹਜ਼ਾਰ ਬਾਈ 'ਚ ਐਡਮਿਸ਼ਨਾਂ ਸ਼ੁਰੂ ਹੋਣੀਆਂ ਸੀ। ਅੱਜ ਇਹ ਖਬਰ ਵੀ ਆ ਜਿਹੜੀ, ਇਹਨੂੰ ਵੀ ਰੱਦੀ 'ਚ ਪਏ ਨੂੰ ਮੈਂ ਸਮਝਦਾ ਇਹ ਰੱਦੀ ਵੀ ਅੱਗੇ ਵਿਕ ਗਈ ਹੋਣੀ।
ਉਹ ਜਲਦੀ ਆ ਜਾ ਯਾਰ।
ਤੇ ਇਸ ਕਰਕੇ
ਸਿਵਲ ਤਾਂ ਜਿੱਥੇ ਚੀਮਾ ਚੌਂਕ ਵੱਲ ਨੂੰ ਜਾਈਦਾ ਨਾ, ਸੂਫੀਆ ਚੌਂਕ।
ਬਾਈ, ਤੇਈ, ਚੌਵੀ ਤੇ ਪੱਚੀ ਸ਼ੁਰੂ ਹੋ ਗਏ।
ਹਾਂ,
ਉੱਠ ਖੜੋ ਆਮ ਆਦਮੀ ਸਾਹਿਬ, ਉੱਠ ਖੜੋ, ਕਿੱਥੇ ਸੁੱਤੇ ਪਏ ਹੋ ਤੁਸੀਂ? ਤੁਹਾਡੀ ਕਿਉਂ ਜਾਗ ਨਹੀਂ ਖੁੱਲਦੀ? ਕਿਹੜੇ ਕੰਮਾਂ 'ਚ ਪਏ ਹੋ?
ਜਲਦੀ ਆ ਜਾ, ਜਲਦੀ ਆ ਜਾ।
ਐਦੂ ਬਾਅਦ ਮੈਂ ਜਾ ਕੇ ਜਿਹੜੀਆਂ ਕਲੀਨਿਕਸ ਨੇ ਉਹ ਵੀ ਦਿਖਾਊਂਗਾ ਵੀ ਝੂਠੀਆਂ ਕਿਵੇਂ ਤੁਸੀਂ ਆਮ ਆਦਮੀ ਦੇ ਨਾਂ ਤੇ ਬਣਾਦੇ ਬਣਾਉਂਦੇ ਰਹੇ। ਤੇ ਅੱਜ ਯਾਦ ਹੋਣਾ ਤੁਹਾਨੂੰ ਉਹ ਦਿਨ, ਯਾਦ ਹੋਣਾ ਤੁਹਾਨੂੰ ਉਹ ਦਿਨ ਜਦੋਂ ਮੈਂ ਪਿਛਲੇ ਸਾਲ ਆਇਆ ਸੀ। ਪਿਛਲੇ ਸਾਲ ਜਦੋਂ ਮੈਂ ਆਇਆ ਸੀ, ਇਲੈਕਸ਼ਨਾਂ ਪਾਰਲੀਮੈਂਟ ਦੀਆਂ ਸ਼ੁਰੂ ਹੋਣੀਆਂ ਸੀ ਤੇ ਉਦੋਂ ਇਹ ਸਰਕਾਰ ਨੇ, ਆਮ ਆਦਮੀ ਦੀ ਸਰਕਾਰ ਜਿਹੜੀ ਸਭ ਤੋਂ ਠੱਗ ਸਰਕਾਰ ਆ, ਉਸ ਵੇਲੇ ਉਰੇ ਦੋ, ਤੁਹਾਨੂੰ ਅੱਜ ਵੀ ਯਾਦ ਹੋਣਾ, ਟੇਬਲ ਲਾ ਕੇ ਇੱਥੇ ਦੋ ਟੀਚਰ ਬਿਠਾਤੇ ਸੀ। ਤੇ ਜਦੋਂ ਮੈਂ ਆਇਆ ਉਹਨਾਂ ਨੂੰ ਪਤਾ ਲੱਗਿਆ ਦੋ ਟੀਚਰ ਝੂਠੇ ਫਾਰਮ ਲੈ ਕੇ ਵੀ ਅਸੀਂ ਐਡਮਿਸ਼ਨਾਂ ਸ਼ੁਰੂ ਕਰਤੀਆਂ ਪਿਛਲੇ ਸਾਲ ਦੀਆਂ। ਮੈਂ ਉਦੋਂ ਵੀ ਕਿਹਾ ਸੀ ਵੀ ਤੁਸੀਂ ਝੂਠ ਲੋਕਾਂ ਨੂੰ ਬੋਲ ਰਹੇ ਹੋ, ਇਹ ਐਡਮਿਸ਼ਨਾਂ ਨਹੀਂ ਗਈਆਂ। ਅੱਜ ਉਹ ਜਦੋਂ ਟੇਬਲ ਕੁਰਸੀਆਂ ਤੁਹਾਨੂੰ ਯਾਦ ਆ ਜਾਣਗੀਆਂ, ਤੁਸੀਂ ਮੀਡੀਆ ਵਾਲੇ ਹੋ, ਤੁਸੀਂ ਉਹ ਦੇਖ ਲਿਓ ਲੱਗੇ ਹੋਏ ਇੱਥੇ ਐਡਮਿਸ਼ਨਾਂ ਕਰਦੇ ਹੋਏ ਨਕਲੀ।
ਚੀਮਾ ਚੌਂਕ ਦਾ ਸਕੂਲ ਬੰਦ ਤਾਲੇ
ਪਰ ਅੱਜ ਉਦੋਂ ਬਾਅਦ ਇੱਕ ਸਾਲ ਹੋ ਗਿਆ, ਫਿਰ ਇਹ ਬਿਲਡਿੰਗ ਵੀ ਆ ਜਿਹੜੀ ਬਣ ਕੇ ਖੰਡਰ ਹੋ ਚੁੱਕੀ ਆ। ਜਿਹੜਾ ਇੱਥੇ ਕਰੋੜਾਂ ਰੁਪਈਆ ਲੱਗਿਆ ਉਹ ਮਿੱਟੀ 'ਚ ਰੁਲ ਚੁੱਕਿਆ। ਜਿਹੜੇ ਗਰਾਊਂਡ ਨੇ ਉਹ ਦੁਬਾਰਾ ਉਹਨਾਂ ਦਾ ਘਾਹ ਖਰਾਬ ਹੋ ਚੁੱਕਿਆ, ਕਲਾਸਰੂਮਾਂ ਦੇ ਅੰਦਰ ਬੁਰਾ ਹਾਲ ਆ। ਇਲੈਕਟ੍ਰੀਸ਼ੀਅਨ ਜਿਹੜੇ ਲੱਗੇ ਹੋਏ ਸੀ ਉਸ ਵੇਲੇ ਸਾਲ ਪਹਿਲਾਂ, ਉਹ ਪੱਖੇ, ਉਹ ਕੂਲਰ, ਜਿਹੜਾ ਫਰਨੀਚਰ, ਉਹ ਸਾਰਾ ਤਹਿਸ ਨਹਿਸ ਹੋ ਚੁੱਕਿਆ। ਤੇ ਅੱਜ ਵੀ ਆਹ ਤਾਲਾ ਲੱਗਿਆ ਹੋਇਆ। ਹੁਣ ਕਿਵੇਂ ਝੂਠ ਬੋਲੋਗੇ? ਪਿਛਲੇ ਸਾਲ ਦੇ ਕਿਹੜੇ ਬੱਚੇ ਆ ਜਿਹੜੇ ਇੱਥੋਂ ਪੜ੍ਹ ਕੇ ਗਏ, ਇਹ ਦੱਸ ਦਿਓ।
ਆਮ ਆਦਮੀ ਦੀ ਸਰਕਾਰ, ਮੈਂ ਪੁੱਛਣਾ ਚਾਹੁੰਦਾ ਸਿੱਖਿਆ ਮੰਤਰੀ ਨੂੰ, ਜਿਹੜੇ ਸਾਡੇ ਐਜੂਕੇਸ਼ਨ ਮਿਨਿਸਟਰ ਥੱਲੇ ਤਾਂ ਛੱਡੋ, ਇਹਨਾਂ ਨੂੰ ਪਤਾ ਹੀ ਕੁਝ ਨਹੀਂ। ਤੁਸੀਂ ਇਹ ਪਿਛਲੇ ਸਾਲ, ਉਦੋਂ ਪਿਛਲੇ ਸਾਲ ਧੋਖਾ ਕੀਤਾ ਸੀ, ਝੂਠ ਬੋਲਿਆ ਸੀ, ਤੇ ਤੁਸੀਂ ਕਹਿੰਦੇ ਹੋ ਅਸੀਂ ਐਮੀਨੈਂਸ ਸਕੂਲ ਖੋਲ ਰਹੇ ਹਾਂ, ਅਸੀਂ ਟੀਚਰ ਬਾਹਰ ਪੜ੍ਹਨ ਭੇਜ ਰਹੇ ਹਾਂ, ਅਸੀਂ ਪ੍ਰਿੰਸੀਪਲ ਬਾਹਰ ਕੋਰਸ ਤੇ ਭੇਜ ਰਹੇ ਹਾਂ।
ਉਹ ਟਾਈਮ ਲੱਗ ਜਾਣਾ, ਚਲੋ ਲੋਗੋ ਥੱਲੇ ਕਰਕੇ ਪਾ ਲਾਂਗੇ।
ਆਹ ਐਡੀ ਵੱਡੀ ਇਮਾਰਤ ਪਈ ਆ। ਤੇ ਮੈਂ ਦੂਜਾ ਵੀ ਜਿਹੜਾ ਐਮੀਨੈਂਸ ਸਕੂਲ ਕਹਿੰਦੇ ਆ, ਉੱਥੇ ਵੀ ਜਾ ਕੇ ਜਿਹੜਾ ਈਸਟ ਹਲਕੇ 'ਚ ਉੱਥੇ ਦਾ ਆਲ ਵੈਦਰ ਸਵਿਮਿੰਗ ਪੂਲ ਬਣਾਇਆ ਸੀ, ਅੱਜ ਉਹ ਸਵਿਮਿੰਗ ਪੂਲ ਬਿਲਕੁਲ ਖਤਮ ਆ।
ਐਮ
ਇੱਕ ਬੱਚਾ ਵੀ ਮੈਨੂੰ ਦਿਖਾਓ ਵੀ ਉੱਥੋਂ ਕੋਈ ਜਿਹੜਾ ਈਸਟ ਸਕੂਲ ਸੀ ਉੱਥੋਂ ਕੋਈ ਬੱਚਾ ਤੁਸੀਂ ਟ੍ਰੇਨਡ ਕੀਤਾ ਹੋਵੇ, ਕਿਸੇ ਗਰੀਬ ਦੇ ਬੱਚੇ ਨੂੰ ਉੱਥੇ ਤੁਸੀਂ ਸਵਿਮਿੰਗ ਸਿਖਾਈ ਹੋਵੇ, ਕੋਈ ਮੈਡਲ ਜਿੱਤਿਆ ਹੋਵੇ। ਇਹ ਮੈਂ ਐਮੀਨੈਂਸ ਸਕੂਲ ਦੀ ਹਾਲ ਦੱਸਦਾ, ਪਰ ਆਹ ਤੁਹਾਡੇ ਮੂਹਰੇ ਆ ਜੋ ਹਾਲਾਤ, ਜਿਹੜਾ ਖਾਸ ਤੌਰ ਤੇ ਸੈਂਟਰਲ ਹਲਕਾ ਹੈ ਜਿਹੜਾ ਲੁਧਿਆਣੇ ਦਾ, ਜਿੱਥੇ ਬਹੁਤ ਜੱਦੋ ਜਹਿਦ ਨਾਲ ਆਹ ਸਾਰੀ ਜ਼ਮੀਨ ਜਿਹੜੀ ਕਰੋੜਾਂ ਰੁਪਏ ਦੀ ਜ਼ਮੀਨ ਆ, ਸੌ ਕਰੋੜ ਆ ਜਿਹੜਾ ਉਹ ਵੀ ਘੱਟ ਹੋਊਗਾ। ਮੈਂ ਉਸ ਵੇਲੇ ਇੰਪਰੂਵਮੈਂਟ ਟਰਸਟ ਤੋਂ, ਐਜੂਕੇਸ਼ਨ ਮਹਿਕਮੇ ਤੋਂ ਸਿਰਫ ਇੱਕ ਰੁਪਏ ਦੇ ਵਿੱਚ ਇਹ ਐਜੂਕੇਸ਼ਨ ਮਹਿਕਮੇ ਨੂੰ ਜ਼ਮੀਨ ਦਵਾਈ ਗਈ ਸੀ, ਇੱਕ ਰੁਪਏ ਦੇ ਵਿੱਚ ਇਹ ਜ਼ਮੀਨ, ਤੇ ਕਰੋੜਾਂ ਰੁਪਈਆ ਇਹਦੇ ਬਿਲਡਿੰਗ ਤੇ ਉੱਤੇ ਲੱਗਿਆ। ਤੇ ਜਦੋਂ ਆਉਨੇ ਆ ਝੂਠ ਬੋਲਦੇ ਆ, ਐਡਮਿਸ਼ਨ ਹੋ ਗਈ ਜੀ, ਕਰਾ ਰਹੇ ਆ ਜੀ ਐਡਮਿਸ਼ਨ। ਪਰ ਮੈਂ ਸਮਝਦਾ ਲੋਕੋ, ਹਲਕੇ ਦੇ ਲੋਕ ਇੱਥੇ ਉੱਠਣ, ਇੱਥੇ ਵਿਰੋਧ ਕਰਨ, ਤੁਹਾਡਾ ਹੱਕ ਆ, ਤੁਸੀਂ ਪੁੱਛੋ ਤਾਂ ਸਹੀ। ਮੈਂ ਸਮਝਦਾ ਇੱਥੇ ਜਿਹੜੇ ਆਮ ਲੋਕ ਜਿਨ੍ਹਾਂ ਦੇ ਬੱਚੇ ਇੱਥੇ ਪੜ੍ਹਨੇ ਆ, ਉਹਨਾਂ ਨੂੰ ਜ਼ਰੂਰ ਉੱਠਣਾ ਚਾਹੀਦਾ, ਉਹਨਾਂ ਨੂੰ ਜ਼ਰੂਰ ਪੁੱਛਣਾ ਚਾਹੀਦਾ ਵੀ ਇਹ ਸਕੂਲ ਦਿੱਲੀ 'ਚ ਜਾ ਕੇ ਤਾਂ ਸਾਰਾ ਦਿਨ ਮੁੱਖ ਮੰਤਰੀ ਆ ਜਿਹੜਾ ਪੋਲਿਟਿਕਸ ਕਰਦਾ ਏ, ਉੱਥੇ ਦੇ ਤੇਰਾ ਟਾਈਮ ਆ, ਤੇ ਮੁੱਖ ਮੰਤਰੀ ਸਾਹਿਬ ਇੱਥੇ ਆ ਕੇ ਦੇਖੋ ਤਾਂ। ਦੂਜੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਇੱਕ, ਜਿਹੜਾ ਉਰੇ ਬਾਬਾ ਸੀਚੇਵਾਲ ਜੀ ਬੜਾ ਵਧੀਆ ਕੰਮ ਕਰ ਰਹੇ ਆ, ਮੈਂ ਬਾਬਾ ਜੀ ਨੂੰ ਤੇ ਸਰਕਾਰ ਨੂੰ ਇਹ ਪੁੱਛਣਾ ਚਾਹੁੰਦਾ ਸਪਸ਼ਟ ਵੀ ਇਹ ਕੰਮ ਕੀ ਸਰਕਾਰ ਕਰ ਰਹੀ ਆ, ਕੀ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਕਰ ਰਹੀ ਆ, ਜਾਂ ਬਾਬਾ ਜੀ ਆਪਣੇ ਵੱਲੋਂ ਕਾਰ ਸੇਵਾ ਕਰ ਰਹੇ ਆ? ਇਹ ਵੀ ਬੜਾ ਵੱਡਾ ਸਵਾਲ ਆ ਵੀ ਸਾਢੇ ਛੇ ਸੌ ਕਰੋੜ ਇੱਕ, ਦੋ ਸੌ ਪੰਜਾਹ ਕਰੋੜ ਰੁਪਈਆ ਇੱਕ ਸਮਾਰਟ ਸਿਟੀ ਚੋਂ, ਚੌਦਾਂ ਕਰੋੜ ਰੁਪਈਆ ਇੱਕ ਫੈਂਸਿੰਗ ਲਈ, ਇਹ ਨੌ ਸੌ ਕਰੋੜ ਰੁਪਈਆ ਤਕਰੀਬਨ ਹੋ ਜਾਂਦਾ ਏ।
ਹਾਂ, ਸੱਜੇ ਸੱਜੇ ਹੱਥ ਨੂੰ ਫਟਾਫਟ ਆ ਜਾਓ, ਗੱਡੀਆਂ ਗੱਡੀਆਂ।
ਤੇ ਉਦੋਂ ਬਾਅਦ ਬਾਬਾ ਜੀ ਨੂੰ ਆਪਣੀ ਤਨਖਾਹ ਚੋਂ ਆਪਣੀ ਚੋਂ ਸੇਵਾ ਕਰਨੀ ਪਵੇ। ਇਹ ਸਪਸ਼ਟ ਮੈਂ ਪੁੱਛਣਾ ਚਾਹੁੰਦਾ ਬਈ ਇਹ ਸਰਕਾਰ ਦੱਸੇ ਵੀ ਇਹਦੇ ਵਿੱਚ ਆਮ ਆਦਮੀ ਪਾਰਟੀ ਦਾ ਕੀ ਰੋਲ ਆ, ਸਰਕਾਰ ਦਾ ਕੀ ਰੋਲ ਆ, ਤੇ ਇਹ ਸੇਵਾ ਬਾਬਾ ਜੀ ਕਰ ਰਹੇ ਆ ਆਪਣੇ ਪੈਸਿਆਂ ਚੋਂ ਜਾਂ ਲੋਕਾਂ ਦੀ ਸੇਵਾ ਨਾਲ ਇਹ ਕੰਮ ਚੱਲ ਰਿਹਾ। ਇਹ ਦੋ ਗੱਲਾਂ ਬੜੀਆਂ ਕਲੀਅਰ ਹੋਣੀਆਂ ਚਾਹੀਦੀਆਂ, ਇਹ ਸਰਕਾਰ ਨੂੰ ਦੱਸਣਾ ਚਾਹੀਦਾ ਵੀ ਇਹ ਕੰਮ ਕੌਣ ਕਰ ਰਿਹਾ। ਉਦੋਂ ਬਾਅਦ ਮੈਂ ਪੁੱਛਣਾ ਚਾਹੁੰਦਾ ਜੋ ਕੰਮ ਹੋ ਰਿਹਾ ਏ।